ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਵਧੀਆ। ਇਹ ਹੈ ਹਮਾਰਾ ਨਾਰਾਇਣ, ਇਹ ਨਾਰਾਇਣ ਹੈ, ਨਾਰਾਇਣ
हम्म हम्म बटवाइए, मशीन ले आए हैं नवा ट्रैक्टर जॉन डियर।
John Deere. ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਵਧੀਆ। ਅੱਜ ਆਪਾਂ ਲੱਗੇ ਆ ਤੂੜੀ ਬਣਾਉਣ। ਰੀਪਰ ਆ ਗਿਆ ਜੀ, ਤੂੜੀ ਬਣਾ ਦੀ। ਅੱਜ ਮੌਸਮ ਹੋਈ ਜਾਂਦਾ ਖਰਾਬ। ਪਹਿਲੀ ਉਹ ਟਰਾਲੀ ਹੈ, ਹਲੇ ਤਿੰਨ ਚਾਰ ਕੇ ਗੇੜੇ ਲਾਏ ਆ, ਭਰਨੇ ਵਾਲੀ ਹੈ।
नवा लिए हैं, हाँ नवा लिए हैं पहले।
ਹੈਂ? ਹਾਂ, ਨਵਾਂ ਹੀ ਹੈ। ਕੇਐਸ ਕਾ ਹੈ। ਹੈਂ?
हम्म
ਹਾਂ,
टेलारी खाली पुराना है।
ਟਰਾਲੀ तो पुराना ही चला इसमें, टुट्टी दे टुट्टी ट्राली चल जा इसमें तो।
बनवाना है तो शेयर,
जॉन डियर तिरपन दस।
दूरी बनवाना है तो शेयर कीजिए,
बोल बोल।
दूरी बनवाना है तो शेयर कीजिए।
लाइक
नवा ट्रैक्टर लिए, नवा मशीन संत।
लाइक कीजिए, सब्सक्राइब कीजिए। बोल, सब सब्सक्राइब कीजिए।
हाँ शेयर लाइक कीजिए, हाँ सब्सक्राइब कीजिए।
बोल। <laughs> वो क्या कह रहा है? ਇੱਧਰ ਆ ਖੜਿਆ ਜੀ ਆਪਣਾ ਫਾਰਮ ਟਰੈਕ ਸੱਠ ਝੋਟਾ,
थोड़ा है।
ਦੋ ਹਜ਼ਾਰ ਦੋ ਮਾਡਲ ਹੈ ਜੀ ਇਹ।
जॉन डियर लिए।
ਅੱਗੇ ਜੀ ਉਤਾਰਨ ਪਹਿਲੀ ਟਰਾਲੀ ਆਈ ਹੈ ਹਲੇ ਭਰ ਕੇ। ਹਵਾ ਬਹੁਤ ਚੱਲਦੀ ਤੂੜੀ ਦੇ ਵਿੱਚ ਉੱਠਦੀ, ਬੱਲੇ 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 ਬੱਲੇ। ਹੈਂ, ਤੂੜਾ ਕੀ ਬਹੁਤ ਯਾਰ ਹਵਾ ਮਹਾ
हम्म पूरी चल रही।
ਪਹੁੰਚਾ ਦੇ ਮਹਾ ਬਿਹਾਰ ਮਾ ਤੂੰ ਉਹਨੂੰ ਮੁਜ਼ੱਫਰਾਪੁਰ ਪਹੁੰਚਾ ਦੇ ਇਧਰ। ਹੈ ਮੁਜ਼ੱਫਰਾਪੁਰ ਹੈ ਜ਼ਿਲ੍ਹਾ ਥਾਰਾ। ਬਸ ਪਹੁੰਚ ਗਏ ਮੁਜ਼ੱਫਰਾਪੁਰ ਤੁਮ। ਅਰਰੀਆ में भी पहुंच जाएगा। हैं? और अररिया में भी जाएगा। अररिया, अररिया का बंदा है ना मंडी में, उसने सब्सक्राइब किया बा। आ गई जी ट्राली दूसरी, ये दूसरी ट्राली आ गई दूसरी।
ਤਾਰ ਲੈ ਕਰੋ ਦਮ ਦਮ। ਹੂੰ ਟਾਈਮ ਨਾ ਲਾਇਆ ਕਰੋ ਜ਼ਿਆਦਾ। ਹੈਂ ਲੈ ਵੀ ਦੋਸਤੋ, ਤੀਸਰੀ ਟਰਾਲੀ ਭਰ ਗਈ, ਤੀਸਰੀ ਟਰਾਲੀ ਆਇਓ। ਬਸ ਕਰਾਂ ਟਰਾਲੀ ਖਾਲੀ ਹੋਆ, ਖਾਲੀ ਹੋਗਾ ਕਿ ਨਵਾਵਾਂ ਜਦੀ ਟਰਾਲੀ ਭਰ ਜਾ, ਭਰੀ ਵੀ ਹੋਆ। ਬਸ ਇੱਕ ਗੇੜਾ ਵਾ ਮਾਰਿਆ ਇੱਥੇ। ਇਹ ਰਹਿ ਰਹੀ ਕਣਕ ਵੱਢਣੇ ਨੂੰ ਹਲੀ ਆਪਣੀ, ਇਹ ਮਾਂ ਠੰਡੀ ਕਰਕੇ ਵੱਢਾਂਗੇ। ਤਿੰਨ ਦਿਨ ਹੋ ਗਏ ਮਸ਼ੀਨ ਵਾਲੇ ਨੂੰ ਕਹਿੰਦੇ ਨੂੰ ਅੱਜ ਵੱਢਦੀ ਹੂੰ, ਅੱਜ ਵੱਢਦੀ ਹੂੰ। ਰੋਜ਼ ਰਾਤ ਨੂੰ ਮਸ਼ੀਨ ਖਰਾਬ ਹੋ ਜਾ। ਦੋ ਦਿਨ ਹੋਏ, ਪਤਾ ਨਹੀਂ ਕਿਆ ਹੋ ਰਿਹਾ। ਰਾਤ ਕਹਿ ਰਿਹਾ ਤਾਂ, ਫੋਨ ਕਰ ਰਿਹਾ ਤਾਂ ਵੱਢਦੀ ਹੂੰ ਅੱਜ, ਵਾਰ ਰਾਤ ਵੀ ਮਸ਼ੀਨ ਖਰਾਬ ਹੋ ਗਈ, ਫੇਰ ਅੱਧਾ ਵਿਚਾਲਾ ਛੋੜ ਕੇ ਚਲੇ ਗਿਆ ਜਿਸਕੀ ਵੱਢ ਰਿਹਾ ਤਾ। ਇਹ ਅੱਜ ਵੱਢਾਂਗੇ ਬਾਈ ਸੰਝ ਨੂੰ। ਚੌਥੀ ਟਰਾਲੀ ਹੋ ਗਈ ਖਾਲੀ ਬਾਈ। ਅੱਗੇ ਪੰਜਵੀਂ ਟਰਾਲੀ ਭਰੀ ਖੜੀ ਹੋਣੀ, ਭਰ ਗਈ ਹੋਣੀ। ਬਸ ਇੱਕ ਗੇੜਾ ਵਾ ਜਦੀ ਜੁੜ ਜਾ ਪੰਜਵੀਂ ਵੀ। ਕਿਤਨਾ ਟਰਾਲੀ ਆ ਗਿਆ?
चार है। जाओ।
ਚਾਰ ਆ ਗਿਆ ਨਾ, अब पांचवा आएगा।
हाँ, अब के पचवा आया।
आ गया है पांचवा ट्राली। हाँ, ਪੰਜਵੀਂ ਟਰਾਲੀ आ गई भैया।
जोरदार बोलो ना।
दस ट्राली पड़ जाएगा। क्यों,
देख रहा हूँ
दस ते फालतू आना चाहिए इसमें। कोठा बहुत बड़ा है ना।
आ जाएगा, आ जाएगा।
हाँ हाँ, देखते हैं कितनी डालते हैं अब तुम।
तो पचमा घुस रहा है, पचमा जा रहा है।
हैं, ये पंचमा जा रहा है, ये पंचमा ट्राली। चढ़ जा चढ़ जा चढ़ाइयां भगता।
साइड साइड वाला तो।
चढ़ जो चढ़ जो विक्रम, सब वीडियो बना रहा हो।
हाँ हाँ,
चढ़ जो।
ਚੜ ਜਾ।
आ ऊपर आ जाइए।
ਆ ਹੁੰਦਾ ਬਾਈ ਜ਼ਿਮੀਂਦਾਰਾ, ਦੇਖੋ ਗਰਦ ਕਿਸ ਤਰ੍ਹਾਂ ਉੱਡ ਰਹੀ ਹੈ। ਦੇਖੋ ਉੱਧਰ ਉਧਰ ਹਵਾ ਕਹਿੰਦੀ ਅੱਜੇ ਚੱਲਣਾ ਥੋੜੀ ਨਹੀਂ, ਹਨੇਰੀ ਜਿਸ ਤਰ੍ਹਾਂ ਚੱਲ ਰਹੀ ਹੈ, ਜਿਸ ਤਰ੍ਹਾਂ ਹਨੇਰੀ ਚੱਲੇ ਕਰਦੀ।
ਬੁਰਾ ਹਾਲ ਕਰਤੇ ਹਵਾ ਨੇ ਬਾਈ ਅੱਜ। ਹਾਂਜੀ ਦੋਸਤੋ, ਛੇ ਟਰਾਲੀਆਂ ਆ ਚੁੱਕੀਆਂ ਨੇ ਸਾਡੇ ਗੇਟ ਦੇ ਅੰਦਰ।
लगा हो पल्ली लेके उछल जाता है।
ਕੋਠੇ 'ਚ ਸੀੜੀ ਲਾ ਦਿੱਤੀ ਏ।
ओ सरदार, वीडियो बनाता है तो वायरल नहीं करना।
ਹਾਂ ਹਾਂ हाँ हाँ, वायरल करना है?
हाँ। नहीं नहीं, वायरल नहीं करना।
हाँ, क्यों नहीं करना है?
नहीं।
हाँ भी ਦੋਸਤੋ, ਇੱਕ ਆ ਨਾ ਕਾਲੀ ਭੰਬੋਲ ਹੋਆ, ਕਾਲੀ ਭੰਬੋਲ ਬਾਈ, ਇਹ ਨਾ ਲੀਵਰ ਵਾਸਤੇ ਬਹੁਤ ਗੁਣਕਾਰੀ ਚੀਜ਼ ਹੈ। ਲੀਵਰ ਵਾਲੇ ਵਾਸਤੇ, ਜਿਸਕਾ ਲੀਵਰ ਖਰਾਬ ਹੋਆ, ਲੀਵਰ ਡਾਊਨ ਹੋਆ ਨਾ, ਉਸ ਵਾਸਤੇ ਬਹੁਤ ਵਧੀਆ ਚੀਜ਼ ਹੈ ਬਾਈ। ਡੇਲੀ ਖਾਣੀ ਚਾਹੀਦੀ ਉਸਨੂੰ। ਵੀਹ ਤੀਹ ਪੰਜਾਹ ਭੰਬੋਲਾਂ ਜਿਤਨੀ ਮਰਜ਼ੀ ਖਾ ਲੈ, ਜਿਤਨੀ ਖਾਵਾ ਉਤਨਾ ਹੀ ਫਾਇਦਾ ਹੈ ਇਸਕਾ ਬਾਈ, ਨੁਕਸਾਨ ਕੋਈ ਨਹੀਂ ਹੈ। ਲੀਵਰ ਵਾਸਤੇ ਨਾ ਬਹੁਤ ਬਹੁਤ ਜ਼ਿਆਦਾ ਫਾਇਦੇਮੰਦ ਹੈ ਉਹ, ਬਹੁਤ ਜ਼ਿਆਦਾ ਫਾਇਦੇਮੰਦ। ਇਹ ਹਮਾਰਾ और ਮੋਟਰ ਪਰ ਦੇਖੋ, ਹਮਾਰਾ ਟਵੈਲ ਪਾਉ ਹੈ, ਕਿਤਨੀ ਖੜੀ ਹੈ ਦੇਖੋ। ਮੈਂ ਇਸ ਨੂੰ ਸੰਭਾਲ ਕੇ ਰੱਖੂਗਾ, ਮੈਂ ਤਾਂ ਖਾਊਂਗਾ ਬਾਈ। ਮਾਰਾ ਖੇਤਾਂ ਮੋਰਾ ਮੈਂ ਡੋਲਾਂ ਡੋਲਾਂ ਵਾ ਬਹੁਤ ਖੜੀ ਰਹਾ। ਸ਼ੇਅਰ ਕਰਿਓ ਬਾਈ ਅੱਗੇ, किसी के फायदे में खाने के आ जाएगी भाई।
पेंशन नहीं मिलेगा।
पेंशन बंद करवा दी यार।
तो बंद हो जाता है। वीडियो बना।
बोलता है पेंशन बंद हो जाएगा। आठ ट्राली आ गया है, हैं? ਅੱਠ ਟਰਾਲੀਆਂ ਆ ਗਈਆਂ, ਨੌਵੀਂ ਆਊਗੀ ਵੀ ਇਸ ਤੋਂ ਬਾਅਦ। ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ? ਬੱਦਲ ਹੋ ਗਿਆ ਬਹੁਤ, ਬਾਰਿਸ਼ ਪੈ ਰਹੀ ਹੈ, ਔਲੇ ਪੈ ਰਹੇ ਬਾਈ। ਪੰਜਾਬ ਮਾ ਤਾਂ ਬਹੁਤ ਬੁਰਾ ਹਾਲ ਹੋ ਰਿਹਾ। ਵੀਡੀਓ ਦੇਖੀ ਕਾਲੀ ਘਟਾ ਚੜ ਚੜ ਕਰ ਰਹੀ ਹੈ ਯਾਰ, ਹਵਾ ਵੀ ਠੰਡੀ ਠੰਡੀ ਆ ਰਹੀ ਹੈ, ਠੰਡੀ ਠੰਡੀ। ਸ਼ਿਮਲਾ ਬਣਿਆ ਪਿਆ ਮਾਰਾ ਹੈਗਾ ਪਰਮਾਤਮਾ ਤੋਂ। ਪਤਾ ਨਹੀਂ ਕਹਾਂ ਤੇ ਆ ਗਈ ਇਤਨੀ ਬਰਫ਼ ਇਸ ਵਾਰ, ਕਹਾਂ ਤੇ ਨਹੀਂ ਆ ਗਈ, ਹੱਦੋਂ ਕਰਦੀ ਬਾਈ। ਹੋਰ ਇੰਦਰੀ ਕਿੰਨੀ ਨੂੰ ਪਹਿਲਾਂ ਥੋੜੀ ਪੜੀ ਢੇਰ ਕੇ ਢੇਰ ਲੱਗੇ ਨਿੰਦਰਨ ਹੈ।
ਗੁੜ ਲਿਆ ਰਿਹਾ ਮੜਾ, ਗਰਦਾ ਸਾਫ਼ ਕਰਾਂ ਗਲ ਮਦੇ, ਕਰਦਾ ਕਰਦਾ ਫਸ ਗਿਆ। ਗੁੜ ਲਿਆ, ਗੁੜ ਗੁੜ ਡੱਬਿਆਂ ਪਿਆ ਨਹੀਂ ਹਮ ਸ਼ੱਕਰ ਵਾਲੇ ਡੱਬੇ ਪਿਆ ਡਲੀ, ਉਹ ਲਿਆ। ਲਓ ਜੀ ਦੋਸਤੋ, ਕੰਮ ਹੋ ਗਿਆ ਬੰਦ, ਬਾਰਿਸ਼ ਗਈ ਆ, ਟਰਾਲੀ ਅੱਧੀ ਜ਼ੋਰ ਲਗਾ ਬਣੀ ਹੈ, ਬੰਦ ਹੋ ਗਿਆ ਕੰਮ। ਕਿਣੀਆਂ ਜਿਹੀਆਂ ਗਿਰੀਆਂ, ਉਸੀ ਤੇ ਸਲਾਬ ਗਿਆ ਲਾਣ। ਕੁਛ ਪਹਿਲਾਂ ਹੀ ਮੌਸਮ ਠੰਡੀ ਹਵਾ ਚੱਲ ਰਹੀ ਸੀ ਪੰਜਾਬ ਮਾ, ਮੀਂਹ ਪੈਣੇ ਕਰਕੇ ਕੋਈ ਕਿਣੀਆਂ ਜਿਹੀਆਂ ਗਿਰ ਗਈਆਂ, ਕਿਣੀਆਂ ਗਿਰਨੇ ਕਰਕੇ ਜਮਾਂ ਹੀ ਜਦੇ ਸਲਾਬ ਗਿਆ। ਬਸ ਅੱਧੀ ਟਰਾਲੀ ਵੀ ਭਰਨੇ ਦੀ ਕੋਸ਼ਿਸ਼ ਕਰੀ, ਭਰੀ ਨਹੀਂ ਹੈ। ਹਾਰ ਕੇ ਫਿਰ ਆਹੀਂ ਮਾਂ ਰਹਿਣ ਤੋਂ ਬੰਦ ਕਰੋ, ਬੰਦ ਕਰਿਆ ਫਿਰ।
अरे ढारबै तब ने भारी है मारे तऽ।
ਸਾਢੇ ਨੌ ਟਰਾਲੀਆਂ ਬਣੀਆਂ, ਦਸਵੀਂ ਦਸਵੀਂ ਟਰਾਲੀ ਦੀ ਆਹ ਅੱਧੀ ਜੋ ਭਰੀ ਕੋਈ ਨਹੀਂ, ਜ਼ੋਰ ਲਾ ਲਿਆ। ਟਰੈਕਟਰ ਬੰਦ ਹੋ ਜਾਏਗਾ, ਦੇਖ ਲੈ ਟਰੈਕਟਰ ਬੰਦ ਹੋ ਜਾਏਗਾ, ਭਰੀ ਕੋਈ ਨਹੀਂ ਟਰਾਲੀ, ਜ਼ੋਰ ਲਾ ਲਿਆ ਮੈਂ। ਦੇਖੋ ਦੋਸਤੋ, ਭਰ ਗਿਆ ਕੋਠਾ। ਇੱਕ ਦੋ ਕੁ ਟਰਾਲੀਆਂ, ਹਾਂ ਇੱਕ ਡੇਢ ਕੁ ਟਰਾਲੀ ਹੋਰ ਪੈ ਗਿਆ ਵਾ ਸਮਝ, ਕੋਠਾ ਭਰ ਜਾਂਦਾ ਪੂਰਾ ਫੁੱਲ ਦਰਵਾਜ਼ੇ ਤੱਕ, ਹੈ ਨੀ?
ਠੀਕ ਹੈ ਦੋਸਤੋ, ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ।
ਸ਼ਾਇਦ ਦੋ ਆ ਜਾਵਾਂ ਟਰਾਲੀਆਂ ਹੋਰ ਆ ਜੂਗੀਆਂ ਵੈਸੇ, ਦੋ ਟਰਾਲੀਆਂ, ਦੋ ਢਾਈ ਟਰਾਲੀਆਂ ਬਾਈ।
ਅੱਜ ਦਾ ਵਲੌਗ ਸਾਡਾ ਇੱਥੇ ਤੱਕ ਹੀ ਸੀ। ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ।
ਨਹੀਂ ਜ਼ਿਆਦਾ ਇੱਕ ਮੈਂ ਭਰ ਜੂਗਾ।
ਜਦ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।